ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਤੇਈਵਾਂ ਜੋ ਮਿਲਾਪ ਦਿਹਾੜਾ ਮਨਾਉਣ ਲਈ ਜੱਥਾ ਜਾ ਰਿਹਾ ਹੈ ਲੁਧਿਆਣਾ ਰੇਲਵੇ ਸਟੇਸ਼ਨ ਤੋਂ, ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਧੋ ਦਾਸ ਬਿਰਾਗੀ, ਜੋ ਕਿ ਬਾਅਦ 'ਚ ਬਾਬਾ ਬੰਦਾ ਸਿੰਘ ਬਹਾਦਰ ਬਣੇ, ਜੋ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਗੋਦਾਵਰੀ ਨਦੀ ਦੇ ਕੰਢੇ ਹਜੂਰ ਸਾਹਿਬ ਨਾਂਦੇੜ ਵਿਖੇ ਮਿਲਾਪ ਹੋਇਆ। ਉਸ ਮਿਲਾਪ ਤੋਂ ਬਾਅਦ ਭਗਤੀ ਤੋਂ ਸ਼ਕਤੀ ਦਾ ਰਸਤਾ ਅਖਤਿਆਰ ਕਰਕੇ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲਾਂ ਦੇ ਸੱਤ ਸੌ ਸਾਲਾਂ ਦੇ ਰਾਜ ਦਾ ਖਾਤਮਾ ਕੀਤਾ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਅਤੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਮਾਲਕ ਬਣਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨ ਦਾ ਉਪਰਾਲਾ ਮਲਕੀਤ ਸਿੰਘ ਦਾਖਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜੱਥਾ ਪਿਛਲੇ ਬਾਈ ਸਾਲ ਤੋਂ ਜਾ ਰਿਹਾ। ਇਹ ਤੇਈਵਾਂ ਜੱਥਾ ਮਿਲਾਪ ਦਿਹਾੜਾ ਮਨਾਉਣ ਲਈ ਜਾ ਰਿਹਾ। ਮੈਂ ਅਮਰੀਕਾ ਦੇ ਵਿੱਚ ਵੀ ਇਹ ਦਿਹਾੜਾ ਮਨਾ ਕੇ ਆਇਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਸਾਡੇ ਸਾਥੀ ਸਾਰੇ ਜੋ ਹਰ ਸਾਲ ਜੱਥੇ ਦੇ ਵਿੱਚ ਜਾਂਦੇ ਨੇ, ਹੋਰ ਵੀ ਨਵੇਂ ਐਡ ਹੋਏ ਨੇ, ਹਮਾ ਆਪਣੇ ਅੰਬਾਲੇ ਤੋਂ, ਦਿੱਲੀ ਤੋਂ ਹੋਰ ਸੰਗਤਾਂ ਵੀ ਨਾਲ ਜਾ ਰਹੀਆਂ ਨੇ। ਤੇ ਆਹ ਦਿਹਾੜਾ ਜਿਹੜਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਖੁਸ਼ੀਆਂ ਦਾ ਦਿਹਾੜਾ ਸਾਰੇ ਮਿਲ ਕੇ ਮਨਾਈਏ। ਅਸੀਂ ਪਹੁੰਚਾਂਗੇ ਕੱਲ੍ਹ ਸ਼ਾਮ ਨੂੰ ਅਤੇ ਪਹਿਲੀ ਸਤੰਬਰ ਨੂੰ ਸੱਚਖੰਡ ਵਿਖੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ। ਤਿੰਨ ਤਰੀਕ ਨੂੰ ਸਵੇਰ ਭੋਗ ਤੋਂ ਉਪਰੰਤ ਬੰਦਾ ਘਾਟ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਹੋਣਗੇ, ਉੱਥੇ ਦੀਵਾਨ ਸਜਣਗੇ ਤੇ ਉੱਥੇ ਦੀਵਾਨਾਂ ਦੇ ਵਿੱਚ ਮਹਾਨ ਇਤਿਹਾਸਕਾਰ, ਬੁੱਧੀਜੀਵੀ, ਢਾਡੀ ਜੱਥੇ ਇੱਥੇ ਸਾਡੇ ਨਾਲ ਵੀ ਢਾਡੀ ਜੱਥਾ ਜਾ ਰਿਹਾ ਹੈ ਮੁੱਲਾਪੁਰ ਤੋਂ, ਤੇ ਐਂ ਸਾਰੇ ਉੱਥੇ ਆਪੋ ਆਪਣਾ ਮੈਂ ਸਮਝਦਾ ਸ਼ਰਧਾ ਸਤਿਕਾਰ ਭੇਟ ਕਰਨਗੇ ਅਤੇ ਉਸ ਮਹਾਨ ਯੋਧੇ ਜਰਨੈਲ ਦੀਆਂ ਗਾਥਾਵਾਂ ਗਾਉਣਗੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਹੀ ਸਤਿਕਾਰਯੋਗ ਸਾਥੀ, ਸਾਰੇ ਸਾਡੇ ਮੈਂਬਰ, ਸਾਡੇ ਫਿਰੋਜ਼ਪੁਰ ਵਾਲੇ ਕੈਪਟਨ ਸਾਹਿਬ ਸ਼ੀਲਾ ਜੀ ਜਿਹੜੇ ਜਲੇਬੀਆਂ ਦਾ ਲੰਗਰ ਹਰ ਸਾਲ ਲਾਉਂਦੇ ਨੇ, ਰੇਸ਼ਮ ਜੀ ਪ੍ਰਬੰਧਕ ਨੇ, ਤੇ ਸਾਡੇ ਸਤਿਕਾਰਯੋਗ ਰਣਜੀਤ ਸਿੰਘ ਜੀ, ਰਾਜੂ ਬਾਜੜਾ ਜੀ ਜਿਹੜੇ ਕਿ ਹਰ ਸਾਲ ਫਰੂਟ ਦਾ ਲੰਗਰ ਲਾਉਂਦੇ ਨੇ, ਹਰ ਸਾਲ ਫਰੂਟ ਸਾਨੂੰ ਭੇਜਦੇ ਨੇ ਤੇ ਨਾਲ ਲੈ ਕੇ ਜਾਂਦੇ ਨੇ। ਸਾਡਾ ਪਰ ਪਰਮਿੰਦਰ ਗਰੇਵਾਲ ਜੀ ਜਿਹੜੇ ਹਰ ਤਰੀਕੇ ਦੀ ਸਰਪ੍ਰਸਤੀ ਦਿੰਦੇ ਨੇ, ਹਮੇਸ਼ਾ ਅੱਗੇ ਹੋ ਕੇ ਰੋਲ ਅਦਾ ਕਰਦੇ ਨੇ। ਤਰਲੋਚਨ ਸਿੰਘ ਜੀ ਜਿਹੜੇ ਕਨਵੀਨਰ ਨੇ ਇਹ ਜੱਥੇ ਦੇ, ਸਾਰਾ ਮੈਂ ਤੁਹਾਨੂੰ ਸਾਰਿਆਂ ਦੀ ਪਹਿਚਾਣ ਕਰਾਉਣਾ। ਤੇ ਦੇਖੋ ਮਹਾਂਪੁਰਸ਼ ਚੱਲ ਕੇ ਆਏ ਨੇ ਜਲੰਧਰ ਤੋਂ, ਅੱਗਿਓਂ ਆਏ ਨੇ ਕਿ ਮੈਂ ਜੱਥੇ ਨੂੰ ਰਵਾਨਾ ਕਰਨ ਦੇ ਲਈ ਆਏ ਨੇ। ਅਸ਼ਵਨੀ ਆਸਟ੍ਰੇਲੀਆ ਤੋਂ ਆਇਆ, ਸਾਡਾ ਫਾਊਂਡੇਸ਼ਨ ਦਾ ਆਸਟ੍ਰੇਲੀਆ ਦਾ ਪ੍ਰਧਾਨ ਹੈ। ਅਗਲੇ ਸਾਲ ਆਸਟ੍ਰੇਲੀਆ ਜਾ ਰਹੇ ਹਾਂ ਅਸੀਂ, ਉੱਥੇ ਬਾਬਾ ਜੀ ਦਾ ਦਿਹਾੜਾ ਮਨਾਉਣ ਜਾ ਰਹੇ ਹਾਂ। ਤੇ ਮੈਂ ਸਮਝਦਾ ਕਿ ਅੱਜ ਸਾਰੇ ਹੀ ਸਾਡੇ ਸਾਥੀ ਅੱਜ ਜਿੱਥੇ ਅਸੀਂ ਇਤਿਹਾਸਕ ਦਿਹਾੜਾ ਮਨਾ ਰਹੇ ਹਾਂ, ਤੇ ਆਓ ਆਪਾਂ ਸਾਰੇ ਮਿਲ ਕੇ ਦਿਹਾੜੇ ਮਨਾਈਏ। ਤੇ ਆਪਾਂ ਸੱਚਖੰਡ ਐਕਸਪ੍ਰੈਸ ਦੇ ਰਾਹੀਂ ਇਹ ਜੱਥਾ ਕੁਝ ਮਿੰਟਾਂ ਦੇ ਵਿੱਚ ਰਵਾਨਾ ਹੋਣ ਵਾਲਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਜੱਥਾ ਰਵਾਨਾ ਕਰ ਰਹੇ, ਕੀ ਕਹਿਣਾ ਚਾਹੋਗੇ ਜੀ?
ਹਾਂ, ਹਰ ਸਾਲ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਹਜ਼ੂਰ ਸਾਹਿਬ ਜਾਣ ਵਾਸਤੇ ਜੱਥਾ ਜਿਹੜਾ ਹਰ ਸਾਲ ਮਿਲਾਪ ਦਿਹਾੜਾ ਮਨਾਉਣ ਵਾਸਤੇ ਬਾਬਾ ਜੀ ਦੀ ਸਰਪ੍ਰਸਤੀ ਹੇਠ ਜਾਂਦਾ ਹੈ ਔਰ ਅਸੀਂ ਹਰ ਸਾਲ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਮਿਲਾਪ ਹੋਇਆ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ। ਮਿਲਾਪ ਦਿਹਾੜਾ ਮਨਾਉਣ ਵਾਸਤੇ ਲੁਧਿਆਣੇ ਦੇ ਵਿੱਚੋਂ ਔਰ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਸੰਗਤਾਂ ਦੇ ਰੂਪ ਵਿੱਚ ਸਿੱਖ ਸੰਗਤਾਂ ਸ਼ਰਧਾ ਤੇ ਸਤਿਕਾਰ ਨਾਲ ਹਰ ਸਾਲ ਆਪਣਾ ਮਸਤਕ ਝੁਕਾਉਣ ਵਾਸਤੇ ਹਜ਼ੂਰ ਸਾਹਿਬ ਜਾਂਦੇ ਨੇ। ਅੱਜ ਮੈਂ ਲੱਖ ਲੱਖ ਵਧਾਈ ਦਿੰਦਾ ਸਮੂਹ ਸੰਗਤਾਂ ਨੂੰ, ਕਿਉਂਕਿ ਇਹ ਜਿਹੜਾ ਪਵਿੱਤਰ ਦਿਹਾੜਾ ਹੈ ਇਹ ਹਰ ਸਾਲ ਮਨਾਉਣ ਵਾਸਤੇ ਪਰਮਾਤਮਾ ਦੀ ਅਪਾਰ ਬਖਸ਼ਿਸ਼ ਦੇ ਨਾਲ ਬਹੁਤ ਸਾਰੇ ਸ਼ਰਧਾਲੂ ਜਾਂਦੇ ਨੇ ਔਰ ਉੱਥੇ ਜਾ ਕੇ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਨੇ। ਉਸ ਤੋਂ ਉਪਰੰਤ ਦੀਵਾਨ ਸਜਦਾ, ਦੀਵਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਵਾਰਾਂ ਗਾਈਆਂ ਜਾਂਦੀਆਂ ਨੇ ਔਰ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ ਜਾਂਦਾ। ਸੋ ਮੈਂ ਬੜੇ ਅਦਬ ਤੇ ਸਤਿਕਾਰ ਨਾਲ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਹਰ ਸਾਲ ਸ਼ਰਧਾਲੂ ਜਿਹੜੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਇਹ ਜਿਹੜਾ ਮਿਲਾਪ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਜਾਇਆ ਕਰਨ ਤਾਂ ਕਿ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਸ ਤਰ੍ਹਾਂ ਦੇ ਸਮਾਗਮ ਹੋਣਗੇ ਅ, ਉਸ ਜਗ੍ਹਾ ਤੇ ਅੱਜ ਮਿਲਾਪ ਦਿਹਾੜਾ ਮਨਾਉਣ ਜਾ ਰਹੇ?
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਬਾਬਾ ਜੀ ਦਾ, ਜੋ ਸਾਨੂੰ ਹਰ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੋ ਉੱਥੇ ਮਿਲਾਪ ਦਿਵਸ ਆ ਉਹ ਮਨਾਉਣ ਲਈ ਉਚੇਚੇ ਤੌਰ 'ਤੇ ਆਪਣੀ ਟੀਮ ਦੇ ਤੌਰ 'ਤੇ ਲੈ ਕੇ ਜਾਂਦੇ ਆ, ਜਿਹਦੇ ਵਿੱਚ ਦਾਸ ਨੂੰ ਵੀ ਕਈ ਸਾਲ ਹੋ ਗਏ, ਬਹੁਤ ਮੈਂ ਕਹਿੰਦਾ ਅੱਠ ਦਸ ਸਾਲ ਹੋ ਗਏ ਲਗਾਤਾਰ ਜਾਂਦਿਆਂ ਨੂੰ, ਕੋਈ ਇੱਕ ਰਹਿ ਗਿਆ ਹੋਵੇ ਤੇ ਨਹੀਂ ਤੇ ਬਹੁਤ ਦੇਰ ਹੋ ਗਈ ਜਾਂਦਿਆਂ ਨੂੰ। ਬਹੁਤ ਵਧੀਆ ਤਰੀਕੇ ਨਾਲ ਉੱਥੇ ਇੱਕ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਤਿੰਨ ਤਰੀਕ ਨੂੰ ਭੋਗ ਪਾਏ ਜਾਂਦੇ ਆ। ਸੋ ਸਾਰਾ ਜੱਥਾ ਵਧੀਆ, ਬਹੁਤ ਰਸਤੇ 'ਚ ਬੜੇ ਲੋਕ ਮਿਲਦੇ ਆ, ਲੰਗਰ ਲਾਉਂਦੇ ਆ, ਬਹੁਤ ਮਾਣ ਸਤਿਕਾਰ ਕਰਦੇ ਆ। ਸੋ ਮੈਂ ਤਾਂ ਸਾਰੀ ਟੀਮ ਦਾ, ਦਾਖਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਜੋ ਸਾਡੇ ਮਹਾਨ ਸ਼ਹੀਦ ਬਾਬਾ ਬੰਦਾ ਸਿੰਘ ਦਾ ਆਪਾਂ ਸ਼ਹੀਦੀ ਦਿਵਸ ਮਨਾਉਂਦੇ ਆ, ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਧੰਨਵਾਦ।